ਹਾਂਜੀ, ਕੀ ਨਾਮ ਹੈ ਤੁਹਾਡਾ?
ਸੰਜੀਵ ਸੂਦ ਜੀ।
ਸੋ ਸਾਹਿਬ, ਕੀ ਗੱਲ ਹੋਈ ਹੈ ਵੀ ਜਿਹੜਾ ਥਾਣਾ ਡਿਵੀਜ਼ਨ ਨੰਬਰ ਦੋ ਦੇ ਸਾਹਮਣੇ ਠੇਕੇ ਤੇ ਕੋਈ ਡਕੈਤੀ ਹੋਈ ਹੈ ਜੀ?
ਸ਼ੁੱਕਰਵਾਰ ਰਾਤ ਦੀ ਗੱਲ ਹੈ ਜੀ, ਮਤਲਬ ਧੁੰਦ ਦੇ ਦਿਨ ਸ਼ੁਰੂ ਹੋ ਗਏ ਹੈ ਅਤੇ ਧੁੰਦਾਂ ਕਰਕੇ ਜਿਹੜੇ ਚੋਰ ਹੈ ਸਾਰੀ ਉਹੀ ਪੁਰਾਣੀ ਐਕਟੀਵਿਟੀਜ਼ ਦੇ ਵਿੱਚ ਐਕਟਿਵ ਹੋ ਜਾਂਦੇ ਨੇ। ਅਤੇ ਪਿਛਲੇ ਦਿਨਾਂ ਦੇ ਵਿੱਚ ਵੀ ਉਹੀ ਹੋਇਆ ਕਿ ਜਿਸ ਤਰ੍ਹਾਂ ਹੀ ਪਹਿਲੀ ਸੀਜ਼ਨ ਦੀ ਧੁੰਦ ਜ਼ਿਆਦਾ ਦਿਖੀ ਤਾਂ ਸ਼ਟਰ ਨੂੰ ਪਾੜ ਪਾ ਕੇ ਚੋਰਾਂ ਨੇ ਬਿਲਕੁਲ ਸਰੇਆਮ ਅੰਦਰ ਆ ਕੇ ਕੈਮਰੇ ਦੀ ਵੀ ਕੋਈ ਲਿਹਾਜ਼ ਨਹੀਂ ਕੀਤੀ। ਕੈਮਰੇ ਦਾ ਮੂੰਹ ਇੱਕ ਪਾਸੇ ਮੋੜਤਾ, ਜਦਕਿ ਉਹਦੀ ਸ਼ਕਲ ਤਾਂ ਆ ਗਈ ਹੈ ਚੋਰਾਂ ਦੀ, ਪਰ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਉੱਥੋਂ ਪੰਜ ਛੇ ਪੇਟੀਆਂ ਇੰਗਲਿਸ਼ ਦੀਆਂ ਅਤੇ ਬਾਕੀ ਕੁਛ ਦੇਸੀ ਦਾ ਅਤੇ ਕੈਸ਼ ਗੱਲੇ 'ਚ ਜਿਹੜਾ ਪਿਆ ਸੀ ਉਹ ਨੁਕਸਾਨ ਕਰਕੇ ਚਲੇ ਗਏ।
ਇਹ ਲੈ ਕੇ ਕਿਵੇਂ ਗਏ ਸੀ ਜੀ? ਸਾਰਾ ਟਰਾਂਸਪੋਰਟ ਇਹਨਾਂ ਨੇ ਕਿਵੇਂ ਕੀਤਾ ਜੀ?
ਇਹ ਸਾਰਾ ਕੈਮਰਾ ਕਿਉਂਕਿ ਉਹਨਾਂ ਨੇ ਅੰਦਰ ਤੋਂ ਬੰਦ ਕਰਤਾ ਅਤੇ ਬਾਹਰ ਕੁਛ ਵੀ ਉਹਦਾ ਫਿਰ ਬਾਹਰ ਸ਼ੋਅ ਨਹੀਂ ਹੋ ਪਾਇਆ, ਤਾਂ ਕੋਈ ਨਾ ਕੋਈ ਤਾਂ ਵਹੀਕਲ ਉਹਨਾਂ ਕੋਲ ਜ਼ਰੂਰ ਰਿਹਾ ਹੋਣਾ ਜਿਹੜਾ ਉਹਨਾਂ ਨੇ ਇੰਨਾ ਸਮਾਨ ਚੱਕ ਕੇ ਲੈ ਕੇ ਗਏ।
ਜ਼ਿਆਦਾਤਰ ਦੇਖਿਆ ਜਾਂਦਾ ਹੈ ਵੀ ਠੇਕਿਆਂ ਦੇ ਅੰਦਰ ਕਰਿੰਦੇ ਰਾਤ ਨੂੰ ਸੌਂਦੇ ਆ, ਵੀ ਤੁਹਾਡੇ ਕੋਈ ਕਰਿੰਦੇ ਸੌਂਦੇ ਸੀ ਜੀ?
ਸਾਹਿਬ ਥਾਣਾ
ਜ਼ਿਆਦਾਤਰ ਠੇਕਿਆਂ ਦੇ ਅੰਦਰ ਸੌਂਦੇ ਆ ਕਰਿੰਦੇ, ਪਰ ਕਈ ਵਾਰ ਕੀ ਹੁੰਦਾ ਕਿ ਕੁਛ ਲਾਪਰਵਾਹੀ ਹੁੰਦੀ ਹੈ ਜਾਂ ਕੁਛ ਦਿਨਾਂ ਦੀ ਕਿਸੇ ਦੀ ਮਜਬੂਰੀ ਹੁੰਦੀ ਹੈ, ਕੁਛ ਬਾਹਰ ਦੇ ਠੇ ਜਿਹੜੇ ਸੇਲਜ਼ਮੈਨ ਹੁੰਦੇ ਆ ਛੁੱਟੀ 'ਤੇ ਗਏ ਹੁੰਦੇ ਨੇ।
ਵੈਸੇ ਸੌਂਦੇ ਉਸ ਠੇਕੇ ਤੇ ਤੁਹਾਡੇ?
ਤਾਂ ਇੱਥੇ ਪਹਿਲਾਂ ਸੌਂਦੇ ਸੀ ਅਤੇ ਪਿਛਲੇ ਦਿਨਾਂ ਦੇ ਵਿੱਚ ਹੁਣ ਜ਼ਿਆਦਾ ਕੋਈ ਠੰਡ ਵਧੀ, ਇੱਕ ਦੋ ਬੰਦਾ ਛੁੱਟੀ 'ਤੇ ਚਲਾ ਗਿਆ, ਤਾਂ ਉਹ ਕਿਸੇ ਨਾ ਕਿਸੇ ਨੂੰ ਕੋਈ ਖਬਰੀ ਬੰਦਾ ਹੋਏਗਾ ਜਿਹਨੂੰ ਪਤਾ ਸੀ ਕਿ ਠੇਕੇ ਦੇ ਅੰਦਰ ਕੋਈ ਨਹੀਂ ਮੌਜੂਦ ਹੈ, ਇਸ ਕਰਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਸੂ ਸਾਹਿਬ, ਥਾਣਾ ਬਿਲਕੁਲ ਨੇੜੇ ਆ, ਲੱਗਦਾ ਨਹੀਂ ਵੀ ਪੁਲਿਸ ਨੂੰ ਤਾਂ ਰਾਤੋਂ ਰਾਤ ਬਿਲਕੁਲ ਖਬਰ ਹੁੰਦੀ ਹੈ, ਹਾਲਾਂਕਿ ਉੱਥੇ ਅਹ, ਗੇੜੀ ਤੇ ਵੀ ਰਹਿੰਦੇ ਨੇ। ਕੀ ਲੱਗਦਾ ਵੀ ਕਿਸ ਹਿਸਾਬ ਸੇ ਕਿਸੇ ਨਿਗਾਹ ਨਹੀਂ ਪਈ?
ਇਹੀ ਥੋੜ੍ਹਾ ਚਿੰਤਾ ਦਾ ਜਿਹੜਾ ਵਿਸ਼ਾ ਹੈ, ਲਾਪਰਵਾਹੀ ਦਾ ਵਿਸ਼ਾ ਜਿਹੜਾ ਮੰਨਿਆ ਜਾ ਸਕਦਾ ਇਹੀ ਹੈ ਕਿ ਬਿਲਕੁਲ ਹੌਸਲੇ ਜਿਹੜੇ ਚੋਰਾਂ ਦੇ ਇੰਨੇ ਬੁਲੰਦ ਹੋਏ ਪਏ ਨੇ ਕਿ ਜਿਹੜਾ ਥਾਣੇ ਦੀ ਵੀ ਪਰਵਾਹ ਨਹੀਂ ਕਰ ਰਹੇ, ਜੋ ਕੋਈ ਸੋਚ ਹੀ ਨਹੀਂ ਰਹੇ ਕਿ ਹਾਂ ਵੀ ਸਾਡੇ 'ਤੇ ਕੋਈ ਹੱਥ ਵੀ ਪਾ ਸਕਦਾ ਹੈ। ਜਿਹੜੇ ਇਹ ਹੌਸਲੇ ਬੁਲੰਦ ਹੋਏ ਗਏ ਚੋਰਾਂ ਦੇ, ਇਹੀ ਘਾਤਕ ਜਿਹੜੀ ਹੈ ਸਥਿਤੀ ਨੂੰ ਜ਼ਾਹਿਰ ਕਰ ਰਹੇ ਹੈ ਇਸ ਟਾਈਮ ਵੀ ਇੰਨੇ ਚੋਰਾਂ ਨੂੰ ਕਿਸੇ ਵੀ ਤਰੀਕੇ ਦਾ ਆਜ਼ਾਦੀ ਮਿਲੀ ਹੋਈ ਹੈ ਜਾਂ ਕਹਿ ਲਓ।
ਕਿਸੇ ਉੱਪਰ ਕੋਈ ਸ਼ੱਕ ਹੋਵੇ ਤੁਹਾਨੂੰ?
ਸ਼ੱਕ ਤਾਂ ਦੇਖੋ ਨਹੀਂ ਕਿਹਾ ਜਾ ਸਕਦਾ ਕੁਛ ਵੀ।
ਜਿਵੇਂ ਤੁਸੀਂ ਕਹਿ ਰਹੇ ਹੋ ਕਰਿੰਦੇ ਸੌਂਦੇ ਸੀ, ਸੋਏ ਨਹੀਂ ਉਸ ਦਿਨ।
ਹੋ ਸਕਦਾ ਕੋਈ ਨਾ ਕੋਈ ਜਿਹੜਾ ਖਬਰੀ ਬੰਦਾ ਕੋਈ ਬੰਦ ਲੈਣ ਆਉਂਦਾ ਹੋਵੇ, ਸਾਰੀ ਤਰ੍ਹਾਂ ਦੇ ਬੰਦੇ ਦੇਖੋ ਠੇਕਿਆਂ ਦੇ ਉੱਤੇ ਆਉਂਦੇ ਜਾਂਦੇ ਨੇ।
ਲੱਗਦਾ ਵੀ ਕਰਿੰਦਿਆਂ ਦੀ ਮਿਲੀ ਭੁਗਤ ਨਾਲ ਵੀ ਕੋਈ ਸੂਹ ਦਿੱਤੀ ਜਾ ਸਕਦੀ ਫਲਾਣੇ ਦਿਨ ਠੇਕਾ ਖਾਲੀ ਹੈ ਜਾਂ ਕੋਈ ਐਸੀ ਤੁਹਾਨੂੰ ਲੱਗਦੀ ਹੈ?
ਦੇਖੋ ਮੌਜੂਦਾ ਤੌਰ 'ਤੇ ਜੇ ਅਸੀਂ ਕਹੀਏ ਵੀ ਉਹਨਾਂ 'ਤੇ ਹੀ ਸ਼ੱਕ ਕਰੀਏ, ਇਹੋ ਜਿਹਾ ਨਹੀਂ ਹੋ ਸਕਦਾ।
ਹੂੰ।
ਇਹ ਕੋਈ ਨਹੀਂ, ਇਹੋ ਜਿਹਾ ਕੁਛ ਨਹੀਂ ਕਿਹਾ ਜਾਂਦਾ।
ਕੋਈ ਤੁਹਾਡਾ ਕੰਪੀਟੀਟਰ ਹੋਵੇ ਤੁਹਾਨੂੰ ਲੱਗਿਆ ਵੀ?
ਅਸੀਂ ਤਾਂ ਉਹ ਸਾਰਿਆਂ ਦੇ ਠੇਕੇ ਇਸੇ ਤਰੀਕੇ ਨਾਲ ਚੱਲਦੇ ਨੇ ਅਤੇ ਉਹ ਕੋਈ ਇਹੋ ਜਿਹਾ ਕੰਮ ਕਿਸੇ ਤਰ੍ਹਾਂ ਦਾ ਨਹੀਂ ਕਰ ਸਕਦਾ।
ਕੋਈ ਸ਼ਿਕਾਇਤ ਵਗੈਰਾ ਦਰਜ ਕਰਾਈ ਹੈ ਸਰ ਇਸ ਚੀਜ਼ ਦੀ?
ਹਾਂ, ਇਸ ਉੱਥੇ ਨਾਲ ਹੀ ਚੌਂਕੀ ਦੇ ਵਿੱਚ ਰਿਪੋਰਟ ਦਰਜ ਹੋ ਗਈ ਸੀ।
ਕਿ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਕਿਹਾ ਉਹਨਾਂ ਨੇ ਅਤੇ ਐਸ ਪੀ ਸਾਹਿਬ ਕੋਲ ਵੀ ਗਈ ਸੀ, ਇਨਫੋਰਮੇ ਡੀ ਐਸ ਪੀ ਸਾਹਿਬ ਕੋਲ ਵੀ ਗਈ ਹੈ ਅਤੇ ਉਹਨਾਂ ਨੇ ਵੀ ਕਾਰਵਾਈ ਦਾ ਪੂਰਾ ਕਿਹਾ ਹੈ। ਇਹ ਪਿਛਲੇ ਦੋ ਸਾਲ ਪਹਿਲਾਂ ਵੀ ਇਸੇ ਤਰੀਕੇ ਨਾਲ ਦੋ ਤਿੰਨ ਠੇਕੇ ਲਗਾਤਾਰ ਹੀ ਪਿਛਲੇ ਇੱਕ ਹਫ਼ਤੇ ਦੇ ਵਿੱਚ ਲੁੱਟੇ ਗਏ ਸੀ।
ਜਿਹੜੇ ਬ੍ਰਾਂਡ ਚੋਰੀ ਹੋਏ
ਹੂੰ।
ਨਹੀਂ, ਜਿਹੜੇ ਸ਼ਰਾਬ ਦੇ ਬ੍ਰਾਂਡ ਚੋਰੀ ਹੋਏ ਆ, ਨੋਰਮਲ ਹੋਏ ਆ ਕੋਈ ਵਧੀਆ ਬ੍ਰਾਂਡ ਚੋਰੀ?
ਬਸ ਉਹਦੇ ਵਿੱਚ ਬਲੈਕ ਡੋਗ ਗੋਲਡ, ਬੈਲੈਂਟਾਈਨ, ਬੜੇ ਜਿਹੜੇ ਕਿ ਉੱਚੇ ਮਹਿੰਗੇ ਬ੍ਰਾਂਡ ਨੇ, ਉਹਨਾਂ ਦੀਆਂ ਪੇਟੀਆਂ ਵੀ ਚੱਕੀਆਂ ਗਈਆਂ।
ਬਸ ਠੀਕ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸੰਜੀਵ ਸੂਦ ਜੀ।
ਸੋ ਸਾਹਿਬ, ਕੀ ਗੱਲ ਹੋਈ ਹੈ ਵੀ ਜਿਹੜਾ ਥਾਣਾ ਡਿਵੀਜ਼ਨ ਨੰਬਰ ਦੋ ਦੇ ਸਾਹਮਣੇ ਠੇਕੇ ਤੇ ਕੋਈ ਡਕੈਤੀ ਹੋਈ ਹੈ ਜੀ?
ਸ਼ੁੱਕਰਵਾਰ ਰਾਤ ਦੀ ਗੱਲ ਹੈ ਜੀ, ਮਤਲਬ ਧੁੰਦ ਦੇ ਦਿਨ ਸ਼ੁਰੂ ਹੋ ਗਏ ਹੈ ਅਤੇ ਧੁੰਦਾਂ ਕਰਕੇ ਜਿਹੜੇ ਚੋਰ ਹੈ ਸਾਰੀ ਉਹੀ ਪੁਰਾਣੀ ਐਕਟੀਵਿਟੀਜ਼ ਦੇ ਵਿੱਚ ਐਕਟਿਵ ਹੋ ਜਾਂਦੇ ਨੇ। ਅਤੇ ਪਿਛਲੇ ਦਿਨਾਂ ਦੇ ਵਿੱਚ ਵੀ ਉਹੀ ਹੋਇਆ ਕਿ ਜਿਸ ਤਰ੍ਹਾਂ ਹੀ ਪਹਿਲੀ ਸੀਜ਼ਨ ਦੀ ਧੁੰਦ ਜ਼ਿਆਦਾ ਦਿਖੀ ਤਾਂ ਸ਼ਟਰ ਨੂੰ ਪਾੜ ਪਾ ਕੇ ਚੋਰਾਂ ਨੇ ਬਿਲਕੁਲ ਸਰੇਆਮ ਅੰਦਰ ਆ ਕੇ ਕੈਮਰੇ ਦੀ ਵੀ ਕੋਈ ਲਿਹਾਜ਼ ਨਹੀਂ ਕੀਤੀ। ਕੈਮਰੇ ਦਾ ਮੂੰਹ ਇੱਕ ਪਾਸੇ ਮੋੜਤਾ, ਜਦਕਿ ਉਹਦੀ ਸ਼ਕਲ ਤਾਂ ਆ ਗਈ ਹੈ ਚੋਰਾਂ ਦੀ, ਪਰ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਉੱਥੋਂ ਪੰਜ ਛੇ ਪੇਟੀਆਂ ਇੰਗਲਿਸ਼ ਦੀਆਂ ਅਤੇ ਬਾਕੀ ਕੁਛ ਦੇਸੀ ਦਾ ਅਤੇ ਕੈਸ਼ ਗੱਲੇ 'ਚ ਜਿਹੜਾ ਪਿਆ ਸੀ, ਉਹ ਨੁਕਸਾਨ ਕਰਕੇ ਚਲੇ ਗਏ।
ਇਹ ਲੈ ਕੇ ਕਿਵੇਂ ਗਏ ਸੀ ਜੀ? ਸਾਰਾ ਟਰਾਂਸਪੋਰਟ ਇਹਨਾਂ ਨੇ ਕਿਵੇਂ ਕੀਤਾ ਜੀ?
ਇਹ ਸਾਰਾ ਕੈਮਰਾ ਕਿਉਂਕਿ ਉਹਨਾਂ ਨੇ ਅੰਦਰ ਤੋਂ ਬੰਦ ਕਰਤਾ ਅਤੇ ਬਾਹਰ ਕੁਛ ਵੀ ਉਹਦਾ ਫਿਰ ਬਾਹਰ ਸ਼ੋਅ ਨਹੀਂ ਹੋ ਪਾਇਆ, ਤਾਂ ਕੋਈ ਨਾ ਕੋਈ ਤਾਂ ਵਹੀਕਲ ਉਹਨਾਂ ਕੋਲ ਜ਼ਰੂਰ ਰਿਹਾ ਹੋਣਾ ਜਿਹੜਾ ਉਹਨਾਂ ਨੇ ਇੰਨਾ ਸਮਾਨ ਚੱਕ ਕੇ ਲੈ ਕੇ ਗਏ।
ਜ਼ਿਆਦਾਤਰ ਦੇਖਿਆ ਜਾਂਦਾ ਹੈ ਵੀ ਠੇਕਿਆਂ ਦੇ ਅੰਦਰ ਕਰਿੰਦੇ ਰਾਤ ਨੂੰ ਸੌਂਦੇ ਆ, ਵੀ ਤੁਹਾਡੇ ਕੋਈ ਕਰਿੰਦੇ ਸੌਂਦੇ ਸੀ ਜੀ?
ਸਾਹਿਬ ਥਾਣਾ
ਜ਼ਿਆਦਾਤਰ ਠੇਕਿਆਂ ਦੇ ਅੰਦਰ ਸੌਂਦੇ ਆ ਕਰਿੰਦੇ, ਪਰ ਕਈ ਵਾਰ ਕੀ ਹੁੰਦਾ ਕਿ ਕੁਛ ਲਾਪਰਵਾਹੀ ਹੁੰਦੀ ਹੈ ਜਾਂ ਕੁਛ ਦਿਨਾਂ ਦੇ ਕਿਸੇ ਦੀ ਮਜਬੂਰੀ ਹੁੰਦੀ ਹੈ, ਕੁਛ ਬਾਹਰ ਦੇ ਠੇ ਜਿਹੜੇ ਸੇਲਜ਼ਮੈਨ ਹੁੰਦੇ ਆ ਛੁੱਟੀ 'ਤੇ ਗਏ ਹੁੰਦੇ ਨੇ।
ਵੈਸੇ ਸੌਂਦੇ ਉਸ ਠੇਕੇ ਤੇ ਤੁਹਾਡੇ?
ਤਾਂ ਇੱਥੇ ਪਹਿਲਾਂ ਸੌਂਦੇ ਸੀ ਅਤੇ ਪਿਛਲੇ ਦਿਨਾਂ ਦੇ ਵਿੱਚ ਹੁਣ ਜ਼ਿਆਦਾ ਕੁਛ ਠੰਡ ਵਧੀ, ਇੱਕ ਦੋ ਬੰਦਾ ਛੁੱਟੀ 'ਤੇ ਚਲਾ ਗਿਆ, ਤਾਂ ਕਿਸੇ ਨਾ ਕਿਸੇ ਨੂੰ ਕੋਈ ਖਬਰੀ ਬੰਦਾ ਹੋਏਗਾ ਜਿਹਨੂੰ ਪਤਾ ਸੀ ਕਿ ਠੇਕੇ ਦੇ ਅੰਦਰ ਕੋਈ ਨਹੀਂ ਮੌਜੂਦ ਹੈ, ਇਸ ਕਰਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਅਸੂ ਸਾਹਿਬ, ਥਾਣਾ ਬਿਲਕੁਲ ਨੇੜੇ ਆ, ਲੱਗਦਾ ਨਹੀਂ ਵੀ ਪੁਲਿਸ ਨੂੰ ਤਾਂ ਰਾਤੋਂ ਰਾਤ ਬਿਲਕੁਲ ਖਬਰ ਹੁੰਦੀ ਹੈ, ਹਾਲਾਂਕਿ ਉੱਥੇ ਅਹ, ਗੇੜੀ ਤੇ ਵੀ ਰਹਿੰਦੇ ਨੇ। ਕੀ ਲੱਗਦਾ ਵੀ ਕਿ ਹਿਸਾਬ ਸੇ ਕਿਸੇ ਨਿਗਾਹ ਨਹੀਂ ਪਈ?
ਇਹੀ ਥੋੜ੍ਹਾ ਚਿੰਤਾ ਦਾ ਜਿਹੜਾ ਵਿਸ਼ਾ ਹੈ, ਲਾਪਰਵਾਹੀ ਦਾ ਵਿਸ਼ਾ ਜਿਹੜਾ ਮੰਨਿਆ ਜਾ ਸਕਦਾ ਇਹੀ ਹੈ ਕਿ ਬਿਲਕੁਲ ਹੌਸਲੇ ਜਿਹੜੇ ਚੋਰਾਂ ਦੇ ਇੰਨੇ ਬੁਲੰਦ ਹੋਏ ਪਏ ਨੇ ਕਿ ਜਿਹੜਾ ਥਾਣੇ ਦੀ ਵੀ ਪਰਵਾਹ ਨਹੀਂ ਕਰ ਰਹੇ, ਜੋ ਕੋਈ ਸੋਚ ਹੀ ਨਹੀਂ ਰਹੇ ਕਿ ਹਾਂ ਵੀ ਸਾਡੇ 'ਤੇ ਕੋਈ ਹੱਥ ਵੀ ਪਾ ਸਕਦਾ ਹੈ। ਜਿਹੜੇ ਇਹ ਹੌਸਲੇ ਬੁਲੰਦ ਹੋਏ ਗਏ ਚੋਰਾਂ ਦੇ, ਇਹੀ ਘਾਤਕ ਜਿਹੜੀ ਹੈ ਸਥਿਤੀ ਨੂੰ ਜ਼ਾਹਿਰ ਕਰ ਰਹੇ ਹੈ ਇਸ ਟਾਈਮ ਵੀ ਇੰਨੇ ਚੋਰਾਂ ਨੂੰ ਕਿਸੇ ਵੀ ਤਰੀਕੇ ਦਾ ਆਜ਼ਾਦੀ ਮਿਲੀ ਹੋਈ ਹੈ ਜਾਂ ਕਹਿ ਲਓ।
ਕਿਸੇ ਉੱਪਰ ਕੋਈ ਸ਼ੱਕ ਹੋਵੇ ਤੁਹਾਨੂੰ?
ਸ਼ੱਕ ਤਾਂ ਦੇਖੋ ਨਹੀਂ ਕਿਹਾ ਜਾ ਸਕਦਾ ਕੁਛ ਵੀ।
ਜਿਵੇਂ ਤੁਸੀਂ ਕਹਿ ਰਹੇ ਹੋ ਕਰਿੰਦੇ ਸੌਂਦੇ ਸੀ, ਸੋਏ ਨਹੀਂ ਉਸ ਦਿਨ।
ਹੋ ਸਕਦਾ ਕੋਈ ਨਾ ਕੋਈ ਜਿਹੜਾ ਖਬਰੀ ਬੰਦਾ ਕੋਈ ਬੰਦ ਲੈਣ ਆਉਂਦਾ ਹੋਵੇ, ਸਾਰੀ ਤਰ੍ਹਾਂ ਦੇ ਬੰਦੇ ਦੇਖੋ ਠੇਕਿਆਂ ਦੇ ਉੱਤੇ ਆਉਂਦੇ ਜਾਂਦੇ ਨੇ।
ਲੱਗਦਾ ਵੀ ਕਰਿੰਦਿਆਂ ਦੀ ਮਿਲੀ ਭੁਗਤ ਨਾਲ ਵੀ ਕੋਈ ਸੂਹ ਦਿੱਤੀ ਜਾ ਸਕਦੀ ਫਲਾਣੇ ਦਿਨ ਠੇਕਾ ਖਾਲੀ ਹੈ ਜਾਂ ਕੋਈ ਐਸੀ ਤੁਹਾਨੂੰ ਲੱਗਦੀ ਹੈ?
ਦੇਖੋ ਮੌਜੂਦਾ ਤੌਰ 'ਤੇ ਜੇ ਅਸੀਂ ਕਹੀਏ ਵੀ ਉਹਨਾਂ 'ਤੇ ਹੀ ਸ਼ੱਕ ਕਰੀਏ, ਇਹੋ ਜਿਹਾ ਨਹੀਂ ਹੋ ਸਕਦਾ।
ਹੂੰ।
ਕੋਈ ਕੋਈ ਨਹੀਂ, ਇਹੋ ਜਿਹਾ ਕੁਛ ਨਹੀਂ ਕਿਹਾ ਜਾਂਦਾ।
ਕੋਈ ਤੁਹਾਡਾ ਕੰਪੀਟੀਟਰ ਹੋਵੇ ਤੁਹਾਨੂੰ ਲੱਗਿਆ ਵੀ?
ਅਸੀਂ ਤਾਂ ਉਹ ਸਾਰਿਆਂ ਦੇ ਠੇਕੇ ਇਸੇ ਤਰੀਕੇ ਨਾਲ ਚੱਲਦੇ ਨੇ ਅਤੇ ਉਹ ਕੋਈ ਇਹੋ ਜਿਹਾ ਕੰਮ ਕਿਸੇ ਤਰ੍ਹਾਂ ਦਾ ਨਹੀਂ ਕਰ ਸਕਦਾ।
ਕੋਈ ਸ਼ਿਕਾਇਤ ਵਗੈਰਾ ਦਰਜ ਕਰਾਈ ਹੈ ਸਰ ਇਸ ਚੀਜ਼ ਦੀ?
ਹਾਂ, ਇਸ ਉੱਥੇ ਨਾਲ ਹੀ ਚੌਂਕੀ ਦੇ ਵਿੱਚ ਰਿਪੋਰਟ ਦਰਜ ਹੋ ਗਈ ਸੀ।
ਕਿ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਕਿਹਾ ਉਹਨਾਂ ਨੇ ਅਤੇ ਐਸ ਪੀ ਸਾਹਿਬ ਕੋਲ ਵੀ ਗਈ ਸੀ ਇਨਫੋਰਮੇ, ਡੀ ਐਸ ਪੀ ਸਾਹਿਬ ਕੋਲ ਵੀ ਗਈ ਹੈ ਅਤੇ ਉਹਨਾਂ ਨੇ ਵੀ ਕਾਰਵਾਈ ਦਾ ਪੂਰਾ ਕਿਹਾ ਹੈ। ਇਹ ਪਿਛਲੇ ਦੋ ਸਾਲ ਪਹਿਲਾਂ ਵੀ ਇਸੇ ਤਰੀਕੇ ਨਾਲ ਦੋ ਤਿੰਨ ਠੇਕੇ ਲਗਾਤਾਰ ਹੀ ਪਿਛਲੇ ਇੱਕ ਹਫ਼ਤੇ ਦੇ ਵਿੱਚ ਲੁੱਟੇ ਗਏ ਸੀ।
ਜਿਹੜੇ ਬ੍ਰਾਂਡ ਚੋਰੀ ਹੋਏ?
ਹੂੰ।
ਨਹੀਂ, ਜਿਹੜੇ ਸ਼ਰਾਬ ਦੇ ਬ੍ਰਾਂਡ ਚੋਰੀ ਹੋਏ ਆ, ਨੋਰਮਲ ਹੋਏ ਆ ਕੋਈ ਵਧੀਆ ਬ੍ਰਾਂਡ ਚੋਰੀ?
ਤਾਂ ਉਹਦੇ ਵਿੱਚ ਬਲੈਕ ਡੋਗ ਗੋਲਡ, ਬੈਲੈਂਟਾਈਨ, ਬੜੇ ਜਿਹੜੇ ਕਿ ਉੱਚੇ ਮਹਿੰਗੇ ਬ੍ਰਾਂਡ ਨੇ, ਉਹਨਾਂ ਦੀਆਂ ਪੇਟੀਆਂ ਵੀ ਚੱਕੀਆਂ ਗਈਆਂ।
ਬਸ ਠੀਕ ਹੈ।